ਦੋਸਤੋ, Live ਵਿੱਚ ਸਵਾਗਤ ਆ ਤੁਹਾਡਾ ਤੁਹਾਡੇ YouTube channel John Deere Lover ਤੇ। ਮੱਕੀ ਦੀ ਬਿਜਾਈ ਲੱਗੇ ਆ ਕਰਨ ਅੱਜ ਆਪਾਂ। ਬੀਜ ਨੇ ਲੇਟ ਕਰਤਾ, ਉਦਾਂ ਅੱਜ ਤੋਂ ਤਾਂ ਆਪਾਂ ਦਸ ਦਿਨ ਪਹਿਲਾਂ ਕੇਰ ਦੇਣੀ ਸੀ। ਗੰਜੂ ਆਇਆ ਮੁੰਡਾ ਟਿੰਮੋ ਵਾਲੀਆਂ ਦਾ, ਕਹਿੰਦੇ ਮੱਕੀ ਕੇਰਨ। ਪੈਲੀ ਤੇ ਕਾਫੀ ਡੂੰਘੀ ਵਾਹੀ, ਖੇਲਾਂ ਸੋਹਣੀਆਂ ਪੈ ਰਹੀਆਂ ਉਦਾਂ ਬੈਠ। ਦੋਸਤੋ, Live ਨੂੰ ਵੱਧ ਤੋਂ ਵੱਧ ਵੇਖ ਕੇ ਸ਼ੇਅਰ ਕਰ ਦਿਆ ਕਰੋ ਅੱਗੇ। ਕਈਆਂ ਨੂੰ ਬਣਾਤਾ ਤੁਸੀਂ ਸੋਸ਼ਲ ਮੀਡੀਆ ਦੇ ਸਟਾਰ। ਅੱਜ ਹਾਰ ਕੇ ਗਿੰਬਲ ਕੱਢਣਾ ਹੀ ਪਿਆ ਵੀਡੀਓ ਕਰਨ ਵਾਸਤੇ। ਮਿੱਟੀ ਬਹੁਤ ਜ਼ਿਆਦੀ ਆ ਤੇ ਕੈਮਰਿਆਂ ਤੇ ਜੰਮਦੀ ਆ। Tractor ਦੇ ਡਿੰਗ ਕਢਾਈ ਆਉਂਦੀ ਕਿਹੜੀ ਪੈਲੀ ਆਂਦਾ, ਡੂੰਘੀ ਬੜੀ ਵਾਹੀ ਤੇ ਗੰਜੂ ਦੀ ਮਸ਼ਹੂਰੀ ਕਰ ਦੇਣੀ ਅੱਜ ਆਪਾਂ ਕੰਮੋ ਵਾਲੀ ਦੀ। Live ਚੱਲ ਰਿਹਾ, live YouTube live. ਧੂੜਾਂ ਪੁੱਟੀ ਜਾਂਦਾ ਗੰਜੂ ਧੂੜਾਂ। ਪੈਲੀ ਬਹੁਤ ਡੂੰਘੀ ਵਗੀ ਸੀ ਤੇ tractor ਦੀ ਜਾਨ ਹੀ ਕੱਢੀ ਆਉਂਦਾ ਮਗਰ ਮਸ਼ੀਨ। ਅੱਜ ਪਤਾ ਲੱਗਾ ਅੱਠ ਸੌ ਪਚਵੰਜਾ ਨੂੰ ਕਿ ਮਸ਼ੀਨ ਪਈ ਮਗਰ। ਲੋਕੀ ਉੱਤੇ ਤੇ ਹਲਾਈਆਂ ਲਾ ਕੇ ਤੇ ਨਿੱਕੀਆਂ ਨਿੱਕੀਆਂ ਕੇਲਾਂ ਜਿਹੀਆਂ ਖਿੱਚ ਆਉਂਦੇ ਆ। ਬੈੱਡ ਵੇਖੋ ਕਿੱਡੇ ਟੌਪ ਦੇ ਬਣਦੇ। ਕੀ ਆਨਾ ਵਾ? ਉਹ ਵਗੀ ਨਾ ਡੂੰਘੀ ਪੈਲੀ।
ਕਰਾਉਣਾ ਚੈੱਕ ਤੁਹਾਨੂੰ ਬੈੱਡ। ਦਾਣਾ ਪੂਰਾ ਪੂਰਾ ਐਕੂਰੇਸੀ 'ਚ ਮਸ਼ੀਨ ਸੁੱਟਦੀ ਆ। Live ਦੀ ਗੱਲ ਜੀ ਨਹੀਂ ਬਣੀ, ਬਾਅਦ ਦੇ ਵਿੱਚ ਫੇਰ ਹੁੰਨੇ ਆ Live, ਥੋੜਾ ਟਾਈਮ ਠਹਿਰ ਕੇ। ਮਿੱਟੀ ਬਹੁਤ ਜੰਮਦੀ ਕੈਮਰੇ ਅੱਗੇ ਤੇ, ਮਾਰ ਕੇ ਲਾ ਗਿਆ ਆਪੇ ਸੈੱਟ ਹੋ ਜਾਂਦੀ ਮਸ਼ੀਨ। Live ਆ, Live ਆ। ਉਹ ਬੀ ਵੇਖ ਲੈ ਮਗਰ, ਬੀ ਤੇ ਵੇਖੋ ਮਗਰ ਹੈਗਾ ਵੀ ਹੈਗਾ, ਮੁੱਕ ਗਿਆ ਵਾ। ਕਿੰਨਾ ਕਰੂਗਾ
ਪਾਉਣਾ ਪੈਣਾ ਵਾ, ਪਾਉਣਾ ਪੈਣਾ।
ਮਾਮਾ? ਤੁਸੀਂ ਵੱਧ ਕੇਰਨ ਡੇ ਬੀ, ਨੌ ਤੋਂ ਵੱਧ ਕੇਰਨ ਡਿਆ ਤੂੰ ਤੇ, ਇਹ ਤਾਂ ਨੌ ਤੋਂ ਵੱਧ ਕੇਰਨ ਦੀ ਬੀ ਤੇ। ਕਿੱਲਾ ਥਾਂ ਦਾ ਵਾ, ਕਿੱਲੇ ਤੋਂ ਘੱਟ ਹੀ ਆ ਮਾਸਾ ਇਹ, ਕਿੱਲੇ ਤੋਂ ਘੱਟ ਹੀ ਆ ਮਾਸਾ ਥਾਂ ਇਹ।
ਆਹੋ।
ਤੇ ਬੀਜ ਮੁੱਕ ਵੀ ਚੱਲਿਆ ਤੇ ਦੋ ਪੈਕਟ ਹੀ ਅੱਠ ਕਿਲੋ ਬੀਜ ਸੀ।
ਕਿੰਨਾ ਕਿੰਨਾ ਵੀ
ਇਹਨੂੰ ਕਿਹਾ ਮੈਂ ਕਿਹਾ ਮਾਮੇ ਨੂੰ ਘੱਟ ਕਰਦੇ, ਅੱਠ ਕੇਰਨਾ ਆਪਾਂ ਤੇ, ਤੇ ਮੇਰੇ ਹਿਸਾਬ ਨਾਲ ਦਸ ਕੇਰਨ ਡਿਆ ਹੋਣਾ ਤੇ।
ਹੁਣ ਉਹ ਪਾਉਣਾ ਵਿੱਚ ਇਹਦੇ
ਹੁਣ ਯਾਰ ਇਹ ਕਿੱਥੋਂ ਲਈਏ?
ਇਹੋ ਕਰਦੀ ਫਿਰ ਇਹਦੇ ਲੈ ਬਣੀ।
ਨਹੀਂ ਇਹਦੇ ਨਾਲ ਸਰੂਗਾ ਨਾ ਜਿਹੜਾ ਵਿੱਚ ਆ,
ਪਤਾ ਨਹੀਂ ਨਾ ਮੇਰੇ ਹਿਸਾਬ ਨਾਲ ਨਹੀਂ ਸੁਣਿਆ। ਵਿੱਚੋਂ ਥੋੜਾ ਥੋੜਾ ਯਾਦ ਥੱਲੇ ਲੱਗ ਚਲ ਗਿਆ ਨਾ ਵੀ।
ਕਿੰਨਾ ਲਿਆਈਏ ਹੋਰ?
ਉਹਨੂੰ ਪੁੱਛ ਲਾ ਕਿੰਨਾ ਲਿਆਵਾਂ।
ਇਹ ਹਿਸਾਬ ਨਾਲ ਪੈਕਟ ਹੀ ਲਿਆਉਣਾ ਪੈਣਾ ਇੱਕ ਤੇ।
ਪੈਕਟ ਲਿਆ ਪੂਰਾ।
ਓਏ ਯਾਰ ਇਹ ਬੜਾ ਕੰਮ ਗਲਤ ਹੋ ਜਾਂਦਾ ਜਦੋਂ ਕੁੜੀਆ ਉਹ ਵੇਲਾ ਆਲੂ ਵਾਲਾ ਮੈਨੂੰ ਆਂਦਾ ਵੀ ਪੂਰਾ ਪੂਰਾ।